ਇੱਕ ਮਿਤੀ 6/6/24 ਨੂੰ ਇੱਕ ਆਫਟਰ ਇਨਕੁਆਰੀ ਕੇਸ ਰਜਿਸਟਰ ਹੋਇਆ ਹੈ, ਜਿਹਦੀ ਇਨਕੁਆਰੀ ADCP headquarter ਸਾਹਿਬ ਵੱਲੋਂ ਕੀਤੀ ਗਈ ਹੈ। ਉਹ ਕਿਰਨਦੀਪ ਕੌਰ ਵੱਲੋਂ ਜਿਹੜਾ ਵਾ ਇਨਕੁਆਰੀ ਲਗਵਾਈ ਗਈ ਸੀ ਦਰਖਾਸਤ ਤੇ ਔਰ ਵਰਖਲਾਫ ਸੰਦੀਪ ਸਿੰਘ ਬੇਦੀ ਸੀ। ਠੀਕ ਹੈ ਜੀ। ਉਸ ਤੋਂ ਬਾਅਦ, ਉਹਦੇ ਵਿੱਚ ਐਲੀਗੇਸ਼ਨ ਲਗਾਏ ਗਏ ਸਨ ਕਿਰਨਦੀਪ ਵੱਲੋਂ ਵੀ ਉਹਨੇ ਸੰਦੀਪ ਬੇਦੀ ਨੇ ਉਸ ਨਾਲ ਸਰੀਰਕ ਹਰਕਤਾਂ ਕੀਤਾ ਤੇ ਉਹਦੀ ਮਰਜ਼ੀ ਤੋਂ ਬਿਨਾਂ ਉਹਨਾਂ ਸਰੀਰਕ ਸੰਬੰਧ ਬਣਾਏ, ਜੋ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ, ਜੋ ਸੰਦੀਪ ਬੇਦੀ ਨੂੰ ਅੱਜ ਮਿਤੀ 21/6 ਨੂੰ ਉਹਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦਾ ਰਿਮਾਂਡ ਜਿਹੜਾ ਵਾ 2 ਦਿਨ ਦਾ ਮੰਗਿਆ ਗਿਆ ਸੀ। ਜੱਜ ਸਾਹਿਬ ਨੇ ਉਹਨੂੰ ਰਿਮਾਂਡ ਨਹੀਂ ਦਿੱਤਾ, ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ।
ਸਰ, ਕੁਝ ਸੁਣਨ ਚ ਆਇਆ ਕਿ ਉਹ ਦੋਸ਼ੀ ਇੱਕ ਗਲਤੀ ਕੀਤੀ ਹੈ, ਇੱਕ ਪੁਲਿਸ ਵਾਲੇ ਨੂੰ ਗਾਲਾਂ ਵੀ ਕੱਢੀਆਂ ਜਾ ਰਹੀਆਂ ਸੀ ਉਹਦੇ ਵੱਲੋਂ।
ਇਹਦੇ ਬਾਰੇ ਦੌਰਾਨੇ ਤਫਤੀਸ਼ ਪਤਾ ਲਗਾਇਆ ਜਾਏਗਾ ਜੀ।
ਸਰ, ਇਸ ਦੀ ਗ੍ਰਿਫਤਾਰੀ ਕਿੱਥੋਂ ਹੋਈ ਹੈ ਤੇ ਇਹ ਕੋਈ ਪਹਿਲਾਂ ਵੀ ਮਾਮਲੇ ਤੇ ਲੋੜੀਂਦਾ ਸੀ ਕੋਈ?
ਪਹਿਲਾਂ ਵੀ ਕਈ ਮਾਮਲੇ ਦੇ ਆਪਸ ਵਿੱਚ ਜਿਹੜੇ ਆ ਪਤੀ ਪਤਨੀ ਦੇ ਚੱਲਦੇ, ਪਹਿਲਾਂ ਰਸ਼ਮੀ ਬੇਦੀ ਪਤਨੀ ਸੀ ਜਿਹੜੀ, ਉਹਦੇ ਨਾਲ ਚੱਲਦੇ ਪਏ ਆ, ਕੋਰਟ ਦੇ ਵਿੱਚ ਵੀ ਚੱਲਦੇ ਪਏ ਆ ਔਰ ਕ੍ਰਿਮੀਨਲ ਵੀ ਚੱਲਦੇ ਪਏ ਆ।
ਇਹਦੀ ਗ੍ਰਿਫਤਾਰੀ ਸਰ ਰਾਤ ਨੂੰ ਕਿੱਥੋਂ ਹੋਈ ਸੀ?
ਇਹ ਆਪਣੀ ਰਮਜੀਤ ਰੋਡ ਤੋਂ ਕਿਸੇ ਹੋਟਲ ਤੋਂ।
ਜੀ।